ਪੰਜਾਬ ਦੀ ਝੋਲੀ ਪਿਆ 40 ਸਾਲਾਂ ਬਾਅਦ ਚਾਂਦੀ ਦਾ ਤਗਮਾ। ਪਰਿਵਾਰ ਵਾਲਿਆਂ ਵੱਲੋਂ ਏਅਰਪੋਰਟ ਤੇ ਫੁੱਲਾਂ ਦਾ ਹਾਰ ਪਾ ਕੇ ਕੀਤਾ ਗਿਆ ਬੱਚਿਆਂ ਦਾ ਨਿੱਘਾ ਸਵਾਗਤ। ਦੇਖੋ ਪੂਰੀ ਵੀਡੀਓ।
ਪਰਮਵੀਰ ਸਿੰਘ ਹੈ ਅਤੇ ਮੈਂ ਲੁਧਿਆਣੇ ਜ਼ਿਲ੍ਹੇ ਦੇ ਜੱਸੋਵਾਲ ਵਿੱਚ ਰਹਿਣ ਵਾਲਾ ਅਤੇ ਮੈਂ ਉੱਥੇ ਹਾਰਵੈਸਟ ਟੈਨਿਸ ਅਕੈਡਮੀ ਵਿੱਚ ਖੇਡਦਾ ਅਤੇ ਅਸੀਂ ਬੈਂਗਲੌਰ ਗਏ ਸੀ ਲਾਅਨ ਟੈਨਿਸ ਖੇਡਣ ਅਤੇ ਅਸੀਂ ਪੂਰੇ ਪੰਜਾਬ ਦੀ ਟੀਮ ਲੈ ਕੇ ਗਏ ਸੀ ਅਤੇ ਉੱਥੋਂ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਅਤੇ ਅਸੀਂ ਬਹੁਤ ਮਿਹਨਤ ਕੀਤੀ ਅਤੇ 9 ਸਾਲ ਤੋਂ ਖੇਡਦੇ ਆਏ ਗੇਮ ਅਤੇ ਅਸੀਂ ਇਹ ਨੌਜਵਾਨ ਵੀਰਾਂ ਨੂੰ ਕਹਿਣਾ ਚਾਹਾਂਗੇ ਅਤੇ ਨਸ਼ਿਆਂ ਨੂੰ ਛੱਡ ਕੇ ਪੜ੍ਹਾਈ ਅਤੇ ਖੇਡਾਂ ਵੱਲ ਆਉਣ।
ਮਾਂ-ਬਾਪ ਦਾ ਕਿੰਨਾ ਕੁ ਸਾਥ ਰਿਹਾ?
ਬਹੁਤ ਸਾਥ ਰਿਹਾ ਮਾਂ ਬਾਪ ਦਾ ਵੀ ਅਤੇ ਕੋਚਾਂ ਦਾ ਵੀ ਬਹੁਤ ਸਾਥ ਰਿਹਾ।
ਅੱਜ ਕਿੰਨੀ ਖੁਸ਼ੀ ਹੋ ਰਹੀ ਭਾਜੀ?
ਬਹੁਤ ਖੁਸ਼ੀ ਹੋ ਰਹੀ ਹੈ ਅੱਜ ਸਾਨੂੰ, ਪੰਜਾਬ ਵਿੱਚ 40 ਸਾਲਾਂ ਬਾਅਦ ਫਾਈਨਲ 'ਚ ਗਿਆ।
ਆ ਜਾਓ, ਆ ਜਾਓ, ਆ ਜਾਓ। ਕੀ ਨਾਮ ਤੁਹਾਡਾ ਭਾਈ ਜੀ, ਕੀ ਕਹਿਣਾ?
ਜੀ, ਜਗਤੇਸ਼ਵਰ ਸਿੰਘ। ਮੇਰੀ ਗੇਮ ਹੈ ਲਾਅਨ ਟੈਨਿਸ। ਹਾਂਜੀ।
ਕਿੱਥੋਂ ਜਿੱਤ ਕੇ ਆਏ ਹੋ, ਕਿੰਨੇ ਸਾਲਾਂ ਤੋਂ ਤਜਰਬਾ ਹੈ, ਸਾਰਾ ਦੱਸੋ ਨਾ।
ਜੀ, ਆਪਾਂ ਬੰਗਲੌਰ 'ਤੇ ਗਏ ਸੀਗੇ, ਬੰਗਲੌਰ ਤੋਂ ਜਿੱਤ ਕੇ ਆਏ ਅਤੇ 40 ਸਾਲ ਬਾਅਦ ਪੰਜਾਬ ਜਿੱਤਿਆ, ਸੈਕਿੰਡ ਆਇਆ ਫਾਈਨਲ 'ਚ ਅਤੇ ਪੰਜਾਬ ਪਹੁੰਚਿਆ ਫਾਈਨਲ 'ਚ। ਅਤੇ ਆਪਾਂ ਜੀ ਮੈਨੂੰ 9 ਸਾਲ ਹੋ ਗਏ ਗੇਮ ਖੇਡਦੇ, ਮੈਂ ਸ਼ੁਰੂ ਤੋਂ ਹੀ ਪੰਜਾਬ ਸਟੇਟ ਲਾਅਨ ਟੈਨਿਸ 'ਚ ਹੈਗਾ ਆ ਅਤੇ ਜੀ ਬੜੀ ਮਿਹਨਤ ਨਾਲ ਇੱਥੋਂ ਤੱਕ ਆਏ ਆ।
ਕਿਹੜੇ ਸਕੂਲ?
ਜੀ, ਮੈਂ ਸਪਰਿੰਗਡੇਲ ਸੀਨੀਅਰ ਸਕੂਲ 'ਚ ਆ ਅਤੇ ਸਕੂਲ ਦੀ ਵੀ ਬੜੀ ਹੈਲਪ ਰਹੀ ਮੈਨੂੰ ਜੀ, ਹਰ ਚੀਜ਼ 'ਚ ਉਹਨਾਂ ਨੇ ਮੇਰਾ ਸਪੋਰਟ ਕੀਤਾ ਪੂਰਾ।
ਹੋਰ ਜਿਹੜੀ ਨੌਜਵਾਨ ਪੀੜ੍ਹੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹ ਨਸ਼ਿਆਂ ਤੋਂ ਦੂਰ ਹੋ ਕੇ ਗੇਮ 'ਚ ਅਤੇ ਪੜ੍ਹਾਈ 'ਚ ਆਉਣ।
ਮੇਰਾ ਨਾਮ ਇੰਦਰਪਾਲ ਸਿੰਘ ਹੈ ਜੀ, ਜਗਤੇਸ਼ਵਰ ਮੇਰਾ ਬੇਟਾ ਹੈ ਜੀ। ਔਰ ਇਹਨੂੰ ਮੈਂ ਇਸ ਗੇਮ ਦੇ ਵਿੱਚ ਪਾਇਆ ਸੀ ਜਦੋਂ ਇਹ ਥਰਡ 'ਚ ਸੀਗਾ ਔਰ ਸ਼ੁਰੂ ਤੋਂ ਹੀ ਇਹਨੂੰ ਇਸ ਗੇਮ ਦਾ ਪੈਸ਼ਨ ਬਹੁਤ ਜ਼ਿਆਦਾ ਹੈ। ਬੰਗਲੌਰ ਖੇਡਣ ਗਿਆ ਸੀ ਇਹ, ਹੁਣ ਸਿਲਵਰ ਲੈ ਕੇ ਆਇਆ ਜੀ ਉੱਥੋਂ। ਔਰ ਪੰਜਾਬ ਨੂੰ ਇਹ ਸਟੇਟਸ 1982 ਤੋਂ ਬਾਅਦ ਹੁਣ ਮਿਲਿਆ ਹੈ। 1982 ਤੋਂ ਹੁਣ ਤੱਕ ਪੰਜਾਬ ਕਦੀ ਸੈਮੀਫਾਈਨਲ 'ਚ ਅੰਡਰ 17 'ਚ ਨਹੀਂ ਜਾ ਸਕਿਆ ਤੇ ਸਾਨੂੰ ਇਸ ਗੱਲ ਦਾ ਬਹੁਤ ਮਾਣ ਹੈ ਮੈਨੂੰ ਔਰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਮੇਰੀ ਸਟੇਟ ਦਾ ਨਾਂ ਇਹ ਮੇਰੇ ਬੱਚੇ ਨੇ ਰੋਸ਼ਨ ਕੀਤਾ।
ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਰਜੋਤ ਕੌਰ ਹੈ ਜੀ ਮੇਰਾ ਨਾਮ ਤੇ ਇਹ ਮੇਰਾ ਬੇਟਾ ਹੈ। ਮੈਨੂੰ ਆਪਣੇ ਬੇਟੇ ਤੇ ਮਾਣ ਹੈ ਕਿਉਂਕਿ ਜਦੋਂ ਦਾ ਇਸ ਗੇਮ ਵਿੱਚ ਪਿਆ ਹੈ, ਇਹਨੇ ਸ਼ੁਰੂ ਤੋਂ ਹੀ ਗੋਲਡ ਮੈਡਲ ਲਿਆਂਦੇ ਨੇ ਪੰਜਾਬ ਵਾਸਤੇ ਔਰ ਖੇਡ ਮੇਲੇ ਵਿੱਚ ਵੀ ਇਹਨੇ ਗੋਲਡ ਮੈਡਲ ਹੀ ਲਿੱਤਾ ਸੀ। 14 ਇਅਰਸ ਦਾ ਇਹ ਪੰਜਾਬ ਖੇਲ ਗਿਆ ਸੀ ਔਰ ਮੈਂ ਬੜੇ ਮਾਣ ਦੇ ਨਾਲ ਕਹਿੰਦੀ ਹਾਂ ਕਿ ਮੇਰੇ ਬੱਚੇ ਨੇ ਅੱਜ ਨੈਸ਼ਨਲ ਦੇ ਵਿੱਚ 1982 ਤੋਂ ਬਾਅਦ 40 ਇਅਰਸ ਦਾ ਰਿਕਾਰਡ ਤੋੜ ਕੇ ਇੰਨਾ ਵੱਡਾ ਮਕਾਮ ਹਾਸਿਲ ਕੀਤਾ ਇੰਨੀ ਛੋਟੀ ਉਮਰ ਦੇ ਵਿੱਚ ਔਰ ਮੈਨੂੰ ਅੱਗੋਂ ਵੀ ਮਾਣ ਹੈ ਕਿ ਅੱਗੋਂ ਤਰੱਕੀ ਹੋਰ ਵੀ ਕਰੇਗਾ, ਇੰਟਰਨੈਸ਼ਨਲ ਲੈਵਲ ਤੇ ਵੀ ਇਹ ਜਾਏਗਾ।
ਤੁਹਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਦੇਖੋ, ਮਾਂ-ਬਾਪ ਤੋਂ ਇਸ ਤੋਂ ਵੱਡੀ ਕੋਈ ਹੋਰ ਖੁਸ਼ੀ ਨਹੀਂ ਹੁੰਦੀ ਔਰ ਇਹ ਸਭ ਤੋਂ ਵੱਡੀ, ਮੇਰੇ ਲਈ ਸਭ ਤੋਂ ਵੱਡੀ ਖੁਸ਼ੀ ਹੈ। ਮੇਰੇ ਬੱਚੇ ਤਰੱਕੀ ਕਰਨ, ਇਸ ਤੋਂ ਉੱਪਰ ਹੋਰ ਕੋਈ ਖੁਸ਼ੀ ਨਹੀਂ ਮਾਂ-ਬਾਪ ਵਾਸਤੇ।